ਵੀ ਇੱਕ ਤਾਂ ਅ, ਸਾਰਾ ਪੰਜਾਬ ਹੈ ਜਿਹੜਾ, ਅਸੀਂ ਇਹ ਫੈਸਲਾ ਕਰਿਆ ਅੱਜ ਕਿ ਸਾਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹੇ ਨੇ ਜਿਹੜੇ, ਸਾਰੇ ਜ਼ਿਲ੍ਹਿਆਂ ਤੱਕ ਕੋਸ਼ਿਸ਼ ਕਰਾਂਗੇ ਕਿ ਪਹੁੰਚ ਕੇ ਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹਨੂੰ ਉਹ- ਉਹਨੂੰ ਸੁਣੀਏ ਵੀ ਤੇ ਆਪਣੀ ਗੱਲ ਜਿਹੜੀ ਹੈ ਦੱਸੀਏ ਵੀ ਕਿ ਸਿੰਥੈਟਿਕ ਨਸ਼ੇ ਤਾਂ ਹੀ ਬੰਦ ਹੋ ਸਕਦੇ ਨੇ ਜੇਕਰ ਖਸਖਸ ਦੀ ਖੇਤੀ ਪੰਜਾਬ ਵਿੱਚ ਆਉਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੀਟਿੰਗ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਦੇ ਚਰਨਾਂ ਦੇ ਵਿੱਚ ਖਸ ਖਸ ਦੀ ਖੇਤੀ, ਜਿਹੜੀ ਬੜੀ ਦੇਰ ਤੋਂ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੰਗ ਤੀ।
ਪਰਮ ਸਤਿਕਾਰਯੋਗ ਸਾਥੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਅੱਜ ਦੀ ਜਿਹੜੀ ਮੀਟਿੰਗ ਹੈ ਆਪਣੀ ਮੰਥਲੀ ਮੀਟਿੰਗ, ਹਰ ਮਹੀਨੇ ਦੀ ਵੀਹ ਤਰੀਕ ਨੂੰ ਆਪਾਂ ਕਰਦੇ ਹਾਂ, ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ ਇਕੱਠੇ ਹੋਏ ਹਾਂ ਸਾਰੇ। ਤੇ ਉਹਦੇ ਵਿੱਚ ਜੋ ਤੁਹਾਡੇ ਸਾਰਿਆਂ ਦੇ ਨਾਲ ਰਾਏ ਕਰਕੇ ਆਪਾਂ ਪ੍ਰੋਗਰਾਮ ਇਹ ਬਣਾਇਆ ਸੀ ਵੀ ਜਥੇਬੰਦਕ ਢਾਂਚਾ ਨਵੇਂ ਸਿਰੇ ਤੋਂ ਬਣਾਇਆ ਜਾਵੇ ਤੇ ਪੁਰਾਣਾ ਜਿਹੜਾ ਉਹ ਇੱਕ ਵਾਰ ਭੰਗ ਕੀਤਾ ਜਾਏ। ਉਹ ਤੁਸੀਂ ਸਾਰਿਆਂ ਨੇ ਦੱਸ ਦਿੱਤਾ ਕਿ ਜਦੋਂ ਨਵਾਂ ਬਣਾਵਾਂਗੇ, ਨਵੇਂ ਸਾਲ ਦੇ ਅੰਦਰ ਮੈਂਬਰਸ਼ਿਪ ਭਰੀ ਜਾਊਗੀ। ਮੈਂਬਰਸ਼ਿਪ ਬਹੁਤ ਜ਼ਰੂਰੀ ਆ ਤੇ ਉਹਦੇ ਵਿੱਚ ਫਿਰ ਪ੍ਰਮੋਸ਼ਨਾਂ ਵੀ ਹੋਣੀਆਂ ਨੇ। ਜਿਵੇਂ ਗੱਜੂ ਮਾਜਰਾ ਸਾਹਿਬ ਨੇ ਦੱਸਿਆ ਵੀ ਜਿਹੜੇ ਜਿਹੜੇ ਸਾਥੀ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ ਤੇ ਪ੍ਰਮੋਸ਼ਨ ਨਹੀਂ ਹੋਈ, ਉਹ ਨਵੇਂ ਸਾਲ ਦੇ ਵਿੱਚ ਉਹਨਾਂ ਦੀਆਂ ਅਗਾਂਹ ਪ੍ਰਮੋਸ਼ਨਾਂ ਵੀ ਕੀਤੀਆਂ ਜਾਣੀਆਂ ਨੇ। ਜਿਵੇਂ ਨਧੇੜਾ ਸਾਹਿਬ ਦੱਸ ਰਹੇ ਵੀ ਇੱਕ ਇੱਕ ਰੈਂਕ ਅਗਾਂਹ ਵਧਾਇਆ ਜਾਣਾ ਸਾਰਿਆਂ ਦਾ, ਤੇ ਇਹਦੇ ਨਾਲ ਉਤਸ਼ਾਹ ਵੀ ਵੱਧਦਾ। ਤੇ ਦੂਜਾ ਸੂਫੀ ਸਾਹਿਬ ਨੇ ਜਿਹੜੀ ਗੱਲ ਕਹੀ ਕਿ ਸੇਵਾਵਾਂ ਨਹੀਂ, ਉਹ ਨਹੀਂ ਆਪਾਂ ਇਹ ਕੰਮ ਕਰਨਾ, ਸੇਵਾਵਾਂ ਨਹੀਂ ਆਪਾਂ ਪੇਸ਼ ਕਰਨੀਆਂ, ਤੁਸੀਂ ਸੇਵਾਵਾਂ ਵਾਪਸ ਕਰੋ, ਇਹ ਨਹੀਂ। ਆਪਾਂ ਓਨਾ ਚਿਰ ਤੁਸੀਂ ਸਾਰੇ ਹੀ ਸਣੇ ਮੇਰੇ, ਆਪਾਂ ਸਾਰੇ ਹੀ ਆਪੋ ਆਪਣੇ ਅਹੁਦਿਆਂ ਉੱਤੇ ਕਾਰਜਕਾਰੀ ਤੌਰ ਤੇ ਕੰਮ ਕਰਦੇ ਰਹਾਂਗੇ। ਜਦੋਂ ਨਵਾਂ ਢਾਂਚਾ ਬਣਾਵਾਂਗੇ, ਉਦੋਂ ਆਪਾਂ ਨਵੇਂ ਅਹੁਦੇ ਆਪਣੇ ਜਿਹੜੇ ਨੇ ਉਹ ਨਾਲ ਲਿਖਣ ਲੱਗ ਜਾਣਗੇ।
ਤੇ ਇਹਦੇ ਨਾਲ ਹੀ ਜਿਹੜੇ ਕਾਰਡ ਨੇ ਸਾਰੇ ਆਪਣੇ, ਉਹਨਾਂ ਦੀ ਜ਼ਿਆਦਾਤਰ ਵੈਲਿਡਿਟੀ ਜਿਹੜੀ ਆਪਾਂ ਉਹਨਾਂ ਦੀ ਤੇਈ ਤੱਕ ਹੀ ਪਾਈ ਹੋਈ ਸੀ, ਤੇ ਉਹ ਵੀ ਸਾਰੇ ਜਿਹੜੇ ਨੇ ਉਹ ਵੀ ਖਤਮ ਕੀਤੇ ਜਾਂਦੇ ਆ। ਅੱਗੋਂ ਨਵੇਂ ਸਿਰੇ ਤੋਂ ਸਾਰੇ ਜਦੋਂ ਜਥੇਬੰਦਕ ਢਾਂਚਾ ਬਣੇਗਾ, ਉਹਦੇ ਨਾਲ ਸਾਰੇ ਉਹ ਨਵੇਂ ਬਣਾਏ ਜਾਣਗੇ। ਔਰ ਕਿਸੇ ਬੰਦੇ ਨੇ ਸੇਵਾ ਲਈ ਹੋਈ ਹੈ, ਸ਼ਾਇਦ ਹੋ ਜਾਵੇ ਕੰਮ, ਉਹ ਕਹਿ ਰਹੇ ਹਨ ਕਿ ਡਿਜੀਟਲ ਤੁਹਾਨੂੰ ਬਣਾ ਕੇ ਦੇਵਾਂਗੇ ਅਸੀਂ, ਤੇ ਡਿਜੀਟਲ ਕਾਰਡ ਜਿਹੜੇ ਨੇ ਉਹ ਬਣਾਏ ਜਾ ਸਕਦੇ ਨੇ। ਨਹੀਂ ਤਾਂ ਚਲੋ ਜਿਹੜਾ ਆਪਣਾ ਪੁਰਾਣਾ ਸਿਸਟਮ ਚੱਲਦਾ ਉਹ ਤੇ ਚੱਲੂਗਾ। ਜੇ ਉਧਰੋਂ ਸੇਵਾ ਵਾਲੇ ਪਾਸਿਓਂ ਆ ਗਿਆ ਕੰਮ ਤਾਂ ਫਿਰ ਉਹ ਡਿਜੀਟਲ ਕਾਰਡ ਜਿਹੜੇ ਨੇ ਉਹ ਬਣਾਏ ਜਾਣਗੇ, ਜਿਨ੍ਹਾਂ ਨੂੰ ਆਪਾਂ ਟੋਲ ਪਲਾਜ਼ੇ ਤੇ ਵੀ ਕਹਿ ਦਿੰਦੇ ਹਾਂ। ਪਰ ਲੇਕਿਨ ਮੈਂ ਤਾਂ ਉਹਨਾਂ ਨੂੰ ਕਹਿੰਦਾ ਕਿ ਸ਼ਨਾਖਤੀ ਕਾਰਡ ਨੇ ਆਪਣੇ, ਹਰ ਇੱਕ ਜਗ੍ਹਾ ਤੇ ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ, ਚਾਹੇ ਦਫ਼ਤਰ ਜਾਈਏ, ਕਿਤੇ ਵੀ ਜਾਈਏ, ਥਾਣੇ ਟਫਾਣੇ ਜਾਂ ਆਮ ਦਫ਼ਤਰਾਂ ਦੇ ਵਿੱਚ, ਜਿੱਥੇ ਮਰਜ਼ੀ ਜਾਓ, ਤੁਹਾਡਾ ਸ਼ਨਾਖਤੀ ਕਾਰਡ ਹੈ ਕਿ ਅਸੀਂ ਜਥੇਬੰਦੀ ਦੇ ਆ ਮੈਂਬਰ ਆ, ਆਹ ਇਹਦੇ ਅਹੁਦੇਦਾਰ ਆ, ਤੇ ਉੱਥੇ ਮਾਣ ਸਤਿਕਾਰ ਵੀ ਮਿਲਦਾ। ਤੇ ਉਹ ਸਾਰੇ ਦੇ ਸਾਰੇ ਵੀ ਦੁਬਾਰੇ ਹੀ ਨਵੇਂ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਬਣਾਏ ਜਾਣਗੇ। ਦੂਜਾ, ਅਮਰਜੀਤ ਸਿੰਘ ਜੀ ਜਾਗਦੇ ਰਹੋ, ਉਹਨਾਂ ਨੇ ਜਥੇਬੰਦੀ ਨੂੰ ਅੱਜ ਹਮਾਇਤ ਕੀਤੀ ਹੈ, ਆਪਣਾ ਆਪ ਸਮਰਪਣ ਕੀਤਾ ਉਹਨਾਂ ਨੇ ਜਥੇਬੰਦੀ ਦੇ ਵਿੱਚ, ਜਥੇਬੰਦਕ ਤੌਰ ਤੇ ਚੱਲਣ ਦਾ ਉਹਨਾਂ ਨੇ ਅਹਿਦ ਲਿਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਮਿਹਨਤੀ ਸਾਥੀ ਨੇ ਸਾਡੇ ਔਰ ਪੁਰਾਣੇ ਸਾਥੀ ਰਹੇ ਨੇ। ਬਹੁਤ ਲੰਬਾ ਸਮਾਂ ਅਸੀਂ ਅਕਾਲੀ ਦਲ ਦੇ ਅੰਦਰ ਵੀ, ਵੈਸੇ ਵੀ ਸਮਾਜਿਕ ਤੌਰ ਤੇ ਵੀ ਅਸੀਂ ਇਕੱਠੇ ਚੱਲਦੇ ਰਹੇ ਹਾਂ ਔਰ ਮੇਰੀ ਮਦਦ ਕਰਦੇ ਰਹੇ ਨੇ ਪਰਿਵਾਰਕ ਤੌਰ ਤੇ। ਇਹਨਾਂ ਨੇ ਬਹੁਤ ਵੱਡੇ ਪੱਧਰ ਤੇ, ਜਦੋਂ ਮੇਰੀ ਧਰਮ ਪਤਨੀ ਦੀ ਡੈਥ ਹੋਈ ਹੈ, ਇਹਨਾਂ ਨੇ ਆਪਣੇ ਪਰਿਵਾਰ ਦਾ ਮੈਂਬਰ ਇੱਕ ਗੁੱਡੀ ਸੀ ਛੋਟੀ ਜੀ, ਉਹ ਮੇਰਾ ਖਿਆਲ ਅੱਠ ਸਾਲ, ਸੱਤ ਅੱਠ ਸਾਲ ਮੇਰੇ ਘਰ ਦੇ ਵਿੱਚ ਇਹਨਾਂ ਨੇ ਆਪਣੀ ਭੇਜੀ ਨਹੀਂ ਤੇ ਬੱਚੇ ਨੂੰ ਘੱਲਦਾ ਨਹੀਂ ਕੋਈ।
ਬੋਲੇ ਸੋ ਨਿਹਾਲ।
ਇਹ ਬਹੁਤ ਵੱਡੇ ਸਮਰਥਕ ਰਹੇ ਨੇ, ਪਰਿਵਾਰਕ ਮੈਂਬਰ ਨੇ ਆਪਣੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਔਰ ਆਪਣੇ ਸਾਥੀਆਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਕਿ ਆਪਣੇ ਟੱਬਰ ਦੇ ਵਿੱਚ ਜਿਹੜਾ ਇਹ ਵਾਧਾ ਹੋਇਆ, ਬਹੁਤ ਵਧੀਆ ਹੈ ਔਰ ਇਹ ਮਿਹਨਤੀ ਹੈ। ਤੇ ਇੱਕ ਬੇਨਤੀ ਕਰੂੰਗਾ, ਜਿਹੜਾ ਇਹਨਾਂ ਨੇ ਚੌਂਕੀਦਾਰ ਯੂਨੀਅਨ ਦਾ ਕਿਹਾ ਹੈ, ਉਹਦੇ ਬਾਰੇ ਮੈਂ ਲਿਖ ਹੀ ਰਿਹਾ ਹਾਂ ਤਾਂ ਢੇੜਾ ਸਾਹਿਬ ਨੇ ਤਕਰੀਬਨ ਬੋਲ ਦਿੱਤਾ ਬਈ ਮੀਟਿੰਗ ਕਰਾਓ। ਇਹੀ ਗੱਲ ਮੈਂ ਕਹਿਣੀ ਸੀ ਕਿ ਇੱਕ ਜਦੋਂ ਤੁਸੀਂ ਮੁਨਾਸਬ ਸਮਝਦੇ ਹੋ, ਜਾਗਦੇ ਰਹੋ ਜੀ, ਮੀਟਿੰਗ ਰੱਖ ਲਓ, ਬੇਸ਼ੱਕ ਇੱਥੇ ਰੱਖ ਲਿਓ ਚਾਹੇ ਹੋਰ ਕਿਤੇ ਰੱਖ ਲਿਓ, ਜਿੱਥੇ ਤੁਹਾਨੂੰ ਸਹੀ ਲੱਗਦੀ ਜਗ੍ਹਾ ਉੱਥੇ ਮੀਟਿੰਗ ਸਾਰੀ ਚੌਕੀਦਾਰ ਯੂਨੀਅਨ ਦੀ ਰੱਖ ਲਓ। ਤੇ ਜੋ ਢੇੜਾ ਸਾਹਿਬ ਨੇ ਕਹਿਤਾ ਵੀ ਵੱਡੇ ਪੱਧਰ ਤੇ ਆਪਾਂ ਸਮਰਥਨ ਕਰਾਂਗੇ ਉਹਨਾਂ ਨੂੰ, ਜਿਹੜੀਆਂ ਮੰਗਾਂ ਵੀ ਉਹਨਾਂ ਦੀਆਂ ਨੇ, ਸਰਕਾਰਾਂ ਤਾਂ ਸਾਰੀਆਂ ਨੂੰ ਜਾਇਜ਼ ਨਹੀਂ ਮੰਨਦੀਆਂ ਹੁੰਦੀਆਂ, ਸਰਕਾਰਾਂ ਤਾਂ ਕਹਿੰਦੀਆਂ ਨੇ ਨਜਾਇਜ਼ ਨੇ, ਪਰ ਆਪਾਂ ਆਪਣੇ ਝੰਡੇ ਵਿੱਚ ਮਜ਼ਬੂਤ ਡੰਡਾ ਪਾ ਕੇ ਸਾਰੀਆਂ ਹੀ ਮਨਾਉਣ ਦਾ ਯਤਨ ਕਰਾਂਗੇ। ਉਹਦੇ ਵਿੱਚ ਐ ਹੁੰਦਾ ਵੀ ਕਦੀ ਕੋਈ ਮੰਨੇਗੀ, ਕਦੀ ਕੋਈ ਮੰਨੇਗੀ, ਕਈ ਮੰਗਾਂ ਸ਼ੁਰੂ ਤੋਂ ਮੰਨੀਆਂ ਜਾਂਦੀਆਂ ਨੇ, ਕਈ ਨੂੰ ਸਮਾਂ ਲੱਗਦਾ, ਕਈਆਂ ਤੇ ਸੰਘਰਸ਼ ਕਰਨਾ ਪੈਂਦਾ। ਉਹ ਆਪਾਂ ਕਰਾਂਗੇ ਜਦੋਂ ਆਪਾਂ ਇਕੱਠੇ ਹੋ ਕੇ ਸਾਰੇ ਰਲ ਕੇ, ਉਹ ਉਹ ਹੋ ਜਾਣਗੀਆਂ ਸਾਰੀਆਂ। ਇੱਕ ਮੀਟਿੰਗ ਦਾ ਸਮਾਂ ਜ਼ਰੂਰ ਤੁਸੀਂ ਤੈਅ ਕਰੋ। ਇੱਕ ਕਿਹਾ ਸੀ ਮੇਰੇ ਸਾਥੀ ਨੇ, ਪਤਾ ਨਹੀਂ ਸੂਫੀ ਸਾਹਿਬ ਨੇ ਕਿਹਾ ਸੀ ਵੀ ਪਰਾਲੀ ਵਾਲੇ ਮਸਲੇ ਜਿਹੜੇ ਨੇ, ਉਹ ਮੇਰਾ ਖਿਆਲ ਤੁਸੀਂ ਸ਼ਾਇਦ ਪੜ੍ਹਿਆ ਨਹੀਂ ਹੋਣਾ, ਵੀਡੀਓ ਵੀ ਚੱਲ ਰਹੀਆਂ ਨੇ। ਕੱਲ੍ਹ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਕੇਸ ਸੀਗੇ ਪੁਰਾਣੇ, ਉਹ ਸਾਰੇ ਦੇ ਸਾਰੇ ਪੁਰਾਣੇ, ਉਹੀ ਦੱਸਣੀ ਹੈ ਜ਼ਰੂਰੀ ਬੜੀ। ਉਹ ਸਾਰੇ ਦੇ ਸਾਰੇ ਜਿਹੜੇ ਕੇਸ ਅੰਦੋਲਨ ਦੇ ਦੌਰਾਨ ਹੋਏ ਨੇ, ਪਰਾਲੀਆਂ ਵਾਲੇ ਕੇਸ ਨੇ ਜਿਹੜੇ, ਉਹਦੇ ਵਿੱਚ ਉਹਨਾਂ ਨੇ ਇੱਕ ਨੋਡਲ ਅਫਸਰ ਨਿਯੁਕਤ ਕਰ ਦਿੱਤਾ ਕੱਲ੍ਹ ਸੀਐਮ ਨੇ ਕਿ ਸਾਰੇ ਦੇ ਸਾਰੇ ਹੀ ਉਹ ਇਕੱਤੀ ਮਾਰਚ ਤੱਕ ਤਕਰੀਬਨ ਸਾਰੇ ਦੇ ਸਾਰੇ ਉਹ ਖਤਮ ਕਰ ਦੇਣਗੇ।
ਬੋਲੇ ਸੋ ਨਿਹਾਲ।
ਇੱਕ ਉਹਦੇ 'ਚ ਇਹ ਫੈਸਲਾ ਹੋਇਆ ਕਿ ਜਿਹੜੇ ਤਕਸੀਮ ਦੇ ਕੇਸ ਨੇ ਜ਼ਮੀਨਾਂ ਦੇ ਆਪਣੇ, ਉਹਦੇ ਵਿੱਚ ਵੀ ਇੱਕ ਸਬ ਕਮੇਟੀ ਵੀ ਬਣੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਇਹ ਰੱਖ ਦਿੱਤਾ ਕਿ ਨਵੇਂ ਸਾਲ ਦੇ ਵਿੱਚ ਡੀਸੀ ਜਿਹੜੇ ਨੇ ਉਹ ਪਿੰਡਾਂ 'ਚ ਜਾ ਕੇ ਕੈਂਪ ਲਾਉਣਗੇ। ਕੈਂਪ ਲਾ ਕੇ ਉਹਦੇ ਵਿੱਚ ਜਿੱਥੇ ਕੋਈ ਵਿਵਾਦ ਨਹੀਂ ਹੈਗਾ ਜਿਹੜੇ ਪਰਿਵਾਰਾਂ ਦੇ ਅੰਦਰ, ਉਹ ਮੌਕੇ ਤੇ ਹੀ ਤਕਸੀਮ ਦੇ ਕੇਸ ਜਿਹੜੇ ਨੇ ਉਹ ਨਿਪਟਾਏ ਜਾਣਗੇ। ਇਹਦੇ ਵੀ ਕੱਲ੍ਹ ਮਸਲਾ ਆਪਣਾ ਹੱਲ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੇ ਸ਼ਹੀਦ ਹੋਏ ਨੇ ਆਪਣੇ ਪਰਿਵਾਰ ਜਿਹੜੇ ਰਹਿ ਗਏ, ਕੁਛ ਨੌਕਰੀ ਤੋਂ ਵੀ ਰਹਿ ਗਏ, ਤੇ ਉਹਨਾਂ ਨੂੰ ਜੋ ਪੰਜ ਪੰਜ ਲੱਖ ਰੁਪਈਆ ਸਰਕਾਰ ਨੇ ਸਹਾਇਤਾ ਦੇਣੀ ਸੀ, ਉਹਦੇ ਤੋਂ ਵੀ ਕਈ ਪਰਿਵਾਰ ਰਹਿ ਗਏ। ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਕੱਤੀ ਮਾਰਚ ਤੱਕ ਤਕਰੀਬਨ, ਉਹਦੇ ਵਾਸਤੇ ਵੈਸੇ ਉਹਨਾਂ ਨੇ ਨਿਯੁਕਤੀਆਂ ਕੀਤੀਆਂ ਵੀ ਇਹ ਟੋਟਲ ਸਾਰੇ ਦੇ ਸਾਰੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਪੰਜ ਪੰਜ ਲੱਖ ਰੁਪਈਆ ਜਿਹੜੀ ਸਹਾਇਤਾ ਹੈ ਉਹਨਾਂ ਨੂੰ ਉਹ ਵੀ ਦਿੱਤੀ ਜਾਊ। ਕੱਲ੍ਹ ਕਾਫੀ ਮਸਲੇ ਇੱਕ ਵਾਰ ਗੱਲਬਾਤ ਰਾਹੀਂ ਤਾਂ ਇਹ ਮਹਿਸੂਸ ਹੋ ਰਿਹਾ ਕਿ ਸਾਰੇ ਹੱਲ ਹੋ ਗਏ। ਬਾਕੀ ਉਹਦੇ ਚ ਬਾਅਦ ਚ ਵੇਖਾਂਗੇ ਵੀ ਕਿਹੜਾ ਕੋ ਰਹਿੰਦਾ ਹੈ, ਕਿਹੜਾ ਹੱਲ ਹੋ ਜਾਂਦਾ। ਵੈਸੇ ਕੱਲ੍ਹ ਵਿਸ਼ਵਾਸ ਉਹਨਾਂ ਨੇ ਸਾਨੂੰ ਦਵਾਤਾ ਵੀ ਤੁਹਾਡੇ ਮਸਲੇ ਜਿਹੜੇ ਨੇ ਇਹ ਹੱਲ ਕੀਤੇ ਜਾਣਗੇ। ਇਸ ਹਾਂਜੀ ਹਾਂ, ਇੱਕ ਕੋਆਪਰੇਟ ਦੀ ਸਾਡੀ ਕਾਫੀ ਦੇਰ ਤੋਂ ਮੰਗ ਚੱਲ ਰਹੀ ਸੀ ਵੀ ਸੈਟਲਮੈਂਟ ਨੈਸ਼ਨਲ ਬੈਂਕ ਜਿਹੜੇ ਨੂੰ।
ਵੱਖ ਵੱਖ ਅਹੁਦਿਆਂ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ, ਬੀਕੇਯੂ ਸ਼ਾਦੀਪੁਰ ਦੇ ਕੌਮੀ ਪ੍ਰਧਾਨ, ਵਰਕਰ ਸਾਹਿਬਾਨ, ਸਭ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵੀਰੋ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਥੇਬੰਦਕ ਤੌਰ ਤੇ ਬੀਕੇਯੂ ਸ਼ਾਦੀਪੁਰ ਨੇ ਪੰਜਾਬ ਦੇ ਵਿੱਚ ਇੱਕ ਹੋਕਾ ਦਿੱਤਾ ਸੀ। ਉਹ ਹੋਕਾ ਸੀ ਜਿਹੜੇ ਕੈਮੀਕਲ ਮੈਡੀਸਨ ਨਸ਼ੇ, ਉਹਨਾਂ ਨੂੰ ਖਤਮ ਕਰਕੇ
ਰੋਕੀ ਗੁਰਵੀਰ।
ਜਿਹੜੀ ਖਸਖਸ ਦੀ ਖੇਤੀ ਹੈ, ਇਸ ਨੂੰ ਲਾਗੂ ਕੀਤਾ ਜਾਵੇ। ਸਾਡੇ ਨੌਜਵਾਨ ਇਹ ਕੁਛ ਏਜੰਸੀਆਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੀ ਸਿਆਸਤ ਦੇ ਨਾਲ ਪੰਜਾਬ ਨੂੰ ਇੱਕ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਕੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਨਕਸਲਾਈਟ ਬਣਾ ਕੇ ਸਾਡੇ ਨੌਜਵਾਨ ਮਾਰੇ। ਉਸ ਤੋਂ ਬਾਅਦ ਇੱਕ ਪੀੜ੍ਹੀ ਆਈ ਸਾਡੀ, ਫਿਰ ਅੱਤਵਾਦੀ ਬਣਾ ਕੇ ਮਾਰੇ। ਹੁਣ ਤੀਜੀ ਪੀੜ੍ਹੀ ਆਈ ਸਾਡੀ। ਤੇ ਬਾਈ ਜੀ, ਤੁਸੀਂ ਚੁੱਪ ਕਰੋ ਜਾਂ ਤਾਂ ਹੌਲੀ ਹੋ ਜਾਓ ਜਾਂ ਤੁਹਾਨੂੰ।
ਆ ਜਾ ਬਾਈ ਜੀ, ਏ ਬਾਈ ਜੀ, ਓ ਵੀਰ।
ਪੀੜ੍ਹੀ ਆਈ ਸਾਡੀ, ਅੱਤਵਾਦ ਬਣਾ ਕੇ ਮਾਰਤੀ। ਚੌਥੀ ਪੀੜ੍ਹੀ ਜਿਹੜੀ ਸਾਡੀ ਆਈ, ਉਹਨੂੰ ਗੈਂਗਸਟਰ ਬਣਾ ਕੇ ਮਾਰਿਆ ਜਾ ਰਿਹਾ ਹੈ। ਸੋ ਵੀਰੋ, ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜੀ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸ਼ਾਦੀਪੁਰ ਹੈ, ਉਹ ਇਹ ਹੋਕਾ ਦੇ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖਸਖਸ ਦੀ ਖੇਤੀ ਹੈ, ਉਹ ਪੰਜਾਬ ਦੇ ਵਿੱਚ ਲਿਆਂਦੀ ਜਾਵੇ। ਜਿਹੜੇ ਮੈਡੀਸਨ ਨਸ਼ੇ ਨੇ, ਜਿਹੜੀ ਇਹ ਏਜੰਸੀਆਂ ਦੀਆਂ ਦੇਣ ਹੈ ਸਾਡੇ ਪੰਜਾਬ ਨੂੰ ਖੋਖਲਾ ਕਰਨ ਵਾਸਤੇ, ਉਹਨੂੰ ਅਸੀਂ ਮੂਧੇ ਮੂੰਹ ਕਰਦੇ ਹੋਏ ਤੇ ਅਸੀਂ ਸਾਰੇ ਜਿਹੜੇ ਪੰਜਾਬ ਦੇ ਵਿੱਚ ਆ, ਸਾਡੇ ਕੌਮੀ ਪ੍ਰਧਾਨ ਅੱਗੇ ਲੱਗਣਗੇ, ਅਸੀਂ ਉਹਨਾਂ ਦੇ ਪਿੱਛੇ ਆ। ਅਸੀਂ ਪੰਜਾਬ ਦੇ ਵਿੱਚ ਹਰ ਜ਼ਿਲ੍ਹਾ ਜਾ ਕੇ ਹੋਕਾ ਦੇਣਾ ਖਸਖਸ ਦੀ ਖੇਤੀ ਦਾ, ਕਿਉਂਕਿ ਅੱਧਾ ਜਿਹੜਾ ਭਾਰਤ ਹੈ, ਉਹਦੇ ਵਿੱਚ ਖਸਖਸ ਦੀ ਖੇਤੀ ਹੋ ਰਹੀ ਹੈ ਤੇ ਜਿਹੜਾ ਸਾਡਾ ਬਾਰਡਰ ਦਾ ਏਰੀਆ ਹੈ, ਸਾਨੂੰ ਮੈਡੀਸਨ ਨਸ਼ਿਆਂ ਦੇ ਵਿੱਚ ਧੱਕਿਆ ਜਾ ਰਿਹਾ ਹੈ। ਸੋ ਵੀਰੋ, ਜਿਹੜੀ ਇਹ ਖਸਖਸ ਦੀ ਖੇਤੀ ਦਾ ਹੋਕਾ ਦੇ ਕੇ ਪੰਜਾਬ ਦੇ ਵਿੱਚ ਅਸੀਂ ਵਾਪਸ ਆਵਾਂਗੇ, ਧਰੇੜੀ ਜੱਟਾਂ ਜਿਹੜਾ ਸਾਡਾ ਟੂਲ ਪਲਾਜ਼ਾ ਹੈ, ਉਹਦੇ ਉੱਪਰ ਇੱਕ ਦਿਨ ਦਾ ਆਪਣਾ ਫੇਰ ਮੁਜ਼ਾਹਰਾ ਹੈ। ਇਹਦਾ ਫੇਰ ਇੱਥੇ ਜਿਵੇਂ ਅਸੀਂ ਪਹਿਲਾਂ ਧਰੇੜੀ ਜੱਟਾਂ ਤੋਂ ਇਹ ਆਗਾਜ਼ ਅਸੀਂ ਸਟਾਰਟ ਕੀਤਾ ਸੀ, ਉਹ ਦੁਬਾਰੇ ਸਮਾਪਤੀ ਵੀ ਅਸੀਂ ਧਰੇੜੀ ਜੱਟਾਂ ਤੋਂ ਹੀ ਕਰਨੀ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇ ਸਾਡੇ ਪ੍ਰਧਾਨ ਜੀ ਜਿਹੜੀ ਅੱਗੇ ਜਥੇਬੰਦੀ ਦੀ ਹੁਣ ਵੀ ਦੱਸ ਕੇ ਗਏ ਨੇ ਸਟੇਟ ਸੈਕਟਰੀ ਸਾਹਿਬ ਗੁੱਜੂ ਮਾਜਰਾ ਸਾਹਿਬ ਵੀ ਇਹ ਜਿਹੜਾ ਅਸੀਂ ਭੰਗ ਕਰਤੀ ਜਥੇਬੰਦੀ, ਜਥੇਬੰਦੀ ਭੰਗ ਕਰਕੇ ਜਿਹੜੇ ਸਾਡੇ ਅਹੁਦੇ ਸਾਹਿਬ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਹੈ, ਉਹ ਹੁਣ ਜਿਹੜੀ ਅੱਗੇ ਮੇਰੇ ਖਿਆਲ ਸਾਡੇ ਥੋੜ੍ਹੀ ਜਿਹੀ ਕਮੀ ਰਹੀ ਵੀ ਹੈ। ਕਮੀ ਇਹ ਰਹੀ ਵੀ ਹੈ, ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਤੇ ਬੁਰਾ ਨਾ ਮੰਨਿਓ, ਮੇਰਾ ਖਿਆਲ ਵੀ ਕਿਸੇ ਨੇ ਦੋ ਦੋ ਬੰਦੇ ਨਹੀਂ ਜੋੜੇ। ਇਹ ਸਾਨੂੰ ਬਹੁਤ ਵੱਡੀ ਸਾਡੀ ਜਿਹੜੀ ਕਮਜ਼ੋਰੀ ਹੈ, ਇਸ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਅੱਗੇ ਤੋਂ ਅਸੀਂ ਆਪਣਾ ਪਰਿਵਾਰ ਸਮਝ ਕੇ, ਆਪਣਾ ਹੱਕ ਸੱਚ ਸਮਝ ਕੇ ਅਸੀਂ ਜਥੇਬੰਦੀ ਦੇ ਪਰਥਾਏ ਵੱਧ ਤੋਂ ਵੱਧ ਜਿਹੜੀ ਜਥੇਬੰਦੀ ਦੀ ਅਸੀਂ ਵਰਕਰ ਪੈਦਾ ਕਰੀਏ, ਥੱਲੇ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਜਥੇਬੰਦੀ ਨੂੰ ਚਲਾਈਏ, ਕਿਉਂਕਿ ਤਿੰਨ ਚਾਰ ਜਥੇ ਤੁਹਾਡੀ ਜਥੇਬੰਦੀ ਉਹ ਹੈ ਜਿਹਨੇ ਐਸ ਕੇ ਐਮ ਦਾ ਆਗਾਜ਼ ਕੀਤਾ ਹੈ, ਉਦੇ ਕੀਤਾ ਹੈ। ਉਹ ਤੁਹਾਡਾ ਪ੍ਰਧਾਨ, ਤੁਹਾਨੂੰ ਫਖਰ ਮਹਿਸੂਸ ਹੋਣਾ ਚਾਹੀਦਾ ਹੈ। ਇਸੇ ਹੀ ਗੁਰਦੁਆਰਾ ਸਾਹਿਬ ਤੋਂ ਝੰਡੀ ਦੇ ਕੇ ਹਰਿੰਦਰ ਸਿੰਘ ਚਹਿਲ ਸਾਹਿਬ ਨੇ ਇੱਥੇ ਤੇ ਤੋਰਿਆ ਸੀ ਪ੍ਰਧਾਨ ਜੀ ਨੂੰ, ਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ। ਉਸ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦਾ ਫਰਮਾਨ ਹੈ, ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੈ ਬਾਹੇ ਨਾ ਛੋਡੀਏ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਇੱਕ ਦੂਸਰੇ ਦੀ ਬਾਂਹ ਫੜੀ, ਇੱਕ ਇੱਕ ਦੋ ਗਿਆਰਾਂ ਹੋਣ ਤੋਂ ਬਾਅਦ ਬੱਤੀ ਜਥੇਬੰਦੀਆਂ ਦਾ ਤੇ ਜਿਹੜਾ ਤੀ ਐਸ ਕੇ ਐਮ ਹੋ ਗਿਆ। ਉਹ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਚਾਰ ਸੌ ਤੋਂ ਉੱਪਰ ਜਥੇਬੰਦੀਆਂ, ਐਸ ਐਸ ਐਮ ਸਟਾਰਟ ਹੋ ਗਿਆ, ਖੜਾ ਹੋ ਗਿਆ। ਫਿਰ ਉਸ ਦਾ ਰਿਜ਼ਲਟ ਕੀ ਆਇਆ? ਜਿਹੜੀ ਇਹ ਕਿਸਾਨ ਮਾਰੂ ਸਰਕਾਰ, ਗੁੰਡਾਗਰਦੀ ਫੈਲਾਉਣ ਵਾਲੀ, ਭਾਈਚਾਰੇ ਦੇ ਪਾੜ ਪਾਉਣ ਵਾਲੀ ਸਰਕਾਰ, ਉਸ ਨੂੰ ਸਬਕ ਸਿਖਾਉਣ ਵਾਸਤੇ ਅੰਨੀ ਤੇ ਬੋਲੀ ਸਰਕਾਰ ਨੂੰ ਤੇਰਾਂ ਮਹੀਨੇ ਦਾ ਦਿੱਲੀ ਦੇ ਵਿੱਚ ਤੁਸੀਂ ਲੋਕਾਂ ਨੇ ਮੋਰਚਾ ਲਾ ਕੇ ਉਹ ਜਿਹੜੇ ਕਾਲੇ ਕਾਨੂੰਨ ਬਣਾਏ ਤੇ ਉਹ ਵਾਪਸ ਕਰਕੇ ਤੁਸੀਂ ਨੱਚਦੇ ਗਾਉਂਦੇ ਖੁਸ਼ੀਆਂ ਮਨਾਉਂਦੇ ਆਪਣੇ ਘਰ ਆਏ। ਤੇ ਉਹ ਕੌਣ ਹੈ ਜਥੇਬੰਦੀ? ਉਹ ਹੈਗੀ ਹੈ ਬੀਕੇਯੂ ਸ਼ਾਦੀਪੁਰ। ਜੇ ਬੀਕੇਯੂ ਸ਼ਾਦੀਪੁਰ ਦੇ ਮੈਂ ਤਾਂ ਕਹਿੰਦਾ ਵੱਧ ਹੋਣਾ, ਘੱਟੋ ਘੱਟ ਵੀਹ ਹਜ਼ਾਰ ਮੈਂਬਰ ਇੱਥੇ ਪਟਿਆਲੇ ਜ਼ਿਲ੍ਹੇ ਦਾ ਹੋਣਾ ਚਾਹੀਦਾ, ਕਿਉਂਕਿ ਤੁਹਾਡੀ ਜਿਹੜੀ ਜਥੇਬੰਦੀ ਹੈ ਇਹ ਐਸ ਕੇ ਐਮ ਦੀ ਉਦੇ ਕਰਨ ਵਾਲੀ ਜਥੇਬੰਦੀ ਹੈ। ਜੇ ਤੁਸੀਂ ਜਿਹੜੀ ਜਥੇਬੰਦੀ ਹੁੰਦੀ ਹੈ ਇੱਕ ਸੋਚ ਹੁੰਦੀ ਹੈ। ਸੋਚ ਕਿਹਨੂੰ ਕਹਿੰਦੇ ਨੇ? ਮਾਂ ਨੂੰ। ਜੇ ਬੱਚਾ ਕੋਈ ਗਲਤ ਕੰਮ ਕਰਦੇ, ਮਾਂ ਦੇ ਉੱਪਰ ਅਟੈਕ ਆਉਂਦਾ ਹੈ। ਜਿਹੜੀ ਜਥੇਬੰਦੀ ਹੈ, ਜੇ ਅਗਰ ਆਪਾਂ ਉਹਨੂੰ ਵਫਾਦਾਰੀ ਨਹੀਂ ਨਿਭਾਵਾਂਗੇ, ਉਹਦੇ ਪਰਤਾਏ ਨਹੀਂ ਕੰਮ ਕਰਾਂਗੇ, ਕਿਉਂਕਿ ਬੂੰਦ ਬੂੰਦ ਸੇ ਭਰਤਾ ਸਾਗਰ, ਬੂੰਦ ਬੂੰਦ ਸੇ ਘਟਤਾ ਸਾਗਰ। ਬੜੇ ਬੜੇ ਟੋਭੇ, ਬੜੀਆਂ ਬੜੀਆਂ ਨਦੀਆਂ ਸੁੱਕੀਆਂ ਦੇਖੀਆਂ ਨੇ ਜਦੋਂ ਉਹਦੇ ਵਿੱਚ ਬਾਹਰੋਂ ਪਾਣੀ ਨਹੀਂ ਗਿਰਦਾ। ਇਹੀ ਜਥੇਬੰਦੀਆਂ ਦਾ ਕੰਮ ਹੈ। ਜੇ ਅਸੀਂ ਬਾਹਰੋਂ ਲਿਆ ਕੇ ਇਸ ਦੇ ਵਿੱਚ ਮੈਂਬਰ ਨਾ ਜੋੜੇ ਤੇ ਸਾਨੂੰ ਮੇਰਾ ਖਿਆਲ ਇੱਕ ਦਿਨ ਮਹਿਸੂਸ ਕਰਨਾ ਪਊਗਾ ਵੀ ਅਸੀਂ ਆਪਣੀ ਜਥੇਬੰਦੀ ਦੇ ਨਾਲ ਪੂਰੀ ਵਫਾਦਾਰੀ ਨਹੀਂ ਨਿਭਾਈ। ਗੱਲਾਂ ਮੈਂ ਦੋ ਚਾਰ ਕੌੜੀਆਂ ਬੋਲੀਆਂ ਨੇ, ਪਰ ਕੌੜੀਆਂ ਕਿ ਤੁਸੀਂ ਮੇਰਾ ਪਰਿਵਾਰ ਹੋ, ਮੇਰੇ ਭਾਈ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੀਟਿੰਗ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਦੇ ਚਰਨਾਂ ਦੇ ਵਿੱਚ ਖਸ ਖਸ ਦੀ ਖੇਤੀ ਜਿਹੜੀ ਬੜੀ ਦੇਰ ਤੋਂ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੰਗ ਤੀ ਵੀ ਖਸ ਖਸ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਉਹਨੂੰ ਇਜਾਜ਼ਤ ਦਿੱਤੀ ਜਾਵੇ। ਦੂਸਰੀ ਗੱਲ ਅਸੀਂ ਕੀਤਾ, ਸਾਰੇ ਪੰਜਾਬ ਦੇ ਵਿੱਚ ਜਿੰਨੇ ਪੰਜਾਬ ਦੇ ਜ਼ਿਲ੍ਹੇ ਨੇ ਬਾਈ ਤੇਈ, ਸਾਰੇ ਪਰ ਜ਼ਿਲ੍ਹਾ ਅਸੀਂ ਜਾ ਕੇ ਸਭ ਦੇ ਵਿੱਚ ਮੀਟਿੰਗਾਂ ਕਰਾਂਗੇ, ਜ਼ਿਲ੍ਹੇਵਾਰ ਜ਼ਿਲ੍ਹੇ ਜਾ ਕੇ। ਉਸ ਤੋਂ ਬਾਅਦ ਧਰੇੜੀ ਜੱਟਾਂ ਤੇ ਸਾਡੀ ਜਿਹੜੀ ਸਮਾਪਤੀ ਹੋਊਗੀ, ਇੱਕ ਦਿਨ ਦਾ ਪੂਰਾ ਇਕੱਠ, ਜਿਵੇਂ ਮੋਹਣੀ ਸਾਹਿਬ ਨੇ ਦੱਸਿਆ ਵੀ ਵੱਡਾ ਇਕੱਠ ਕਰਕੇ ਸਾਰਾ ਦਿਨ ਸਵੇਰੇ ਤੋਂ ਸ਼ਾਮ ਤੱਕ ਧਰੇੜੀ ਜੱਟਾਂ ਦੇ ਉੱਪਰ ਸਾਡੀ ਇਹ ਖਸ ਖਸ ਦੀ ਖੇਤੀ ਨੂੰ ਪ੍ਰਫੁੱਲਤ ਕਰਨ ਵਾਸਤੇ, ਲਿਆਉਣ ਵਾਸਤੇ ਉੱਥੇ ਅਸੀਂ ਮੀਟਿੰਗ ਕਰੀ ਹੈ, ਬੜਾ ਪ੍ਰੋਗਰਾਮ ਰੱਖਿਆ ਹੈ। ਸੋ ਵੀਰੋ, ਅੱਗੇ ਜਿਹੜੀ ਸਾਡੀ ਜਥੇਬੰਦੀ ਹੈ ਉਹ ਅੱਜ ਅਸੀਂ ਭੰਗ ਕਰਤੀ ਹੈ। ਜਿਹੜੇ ਪਹਿਲੇ ਸਾਡੇ ਅਹੁਦੇਦਾਰ ਸਾਹਿਬਾਨ ਨੇ ਉਸੇ ਅਹੁਦਿਆਂ ਤੇ ਉਹ ਕੰਮ ਕਰਨਗੇ। ਚੌਵੀ ਦੇ ਵਿੱਚ ਜਿਹੜੇ ਸਾਡੇ ਕਾਰਡ ਬਣੇ ਨੇ ਉਹ ਤੇਈ ਵਾਲੇ ਸਮਾਪਤ ਕਰ ਦਿੱਤੇ ਜਾਣਗੇ ਤੇ ਚੌਵੀ ਦੇ ਨਵੇਂ ਕਾਰਡ ਸਾਡੇ ਬਣ ਕੇ ਤੇ ਜਥੇਬੰਦੀ ਦੇ ਅਹੁਦੇ ਅਹੁਦੇਦਾਰ ਸਾਹਿਬਾਨਾਂ ਨੂੰ ਹਰ ਇੱਕ ਜਿਹੜਾ ਅਹੁਦੇਦਾਰ ਆ ਉਹਨੂੰ ਇੱਕ ਇੱਕ ਅਹੁਦਾ ਵਧਾ ਕੇ ਤੇ ਜਥੇਬੰਦੀ ਦੇ ਵਿੱਚ ਸ਼ਾਮਲ ਕੀਤਾ ਜਾਊਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੇੜਾ ਸਾਹਿਬ ਨੇ ਦੱਸ ਦਿੱਤਾ ਵੀ ਇੱਕ ਤਾਂ ਸਾਰਾ ਪੰਜਾਬ ਹੈ ਜਿਹੜਾ, ਅਸੀਂ ਇਹ ਫੈਸਲਾ ਕਰਿਆ ਅੱਜ ਕਿ ਸਾਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹੇ ਨੇ ਜਿਹੜੇ, ਸਾਰੇ ਜ਼ਿਲ੍ਹਿਆਂ ਤੱਕ ਕੋਸ਼ਿਸ਼ ਕਰਾਂਗੇ ਕਿ ਪਹੁੰਚ ਕੇ ਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹਨੂੰ ਉਹਨੂੰ ਸੁਣੀਏ ਵੀ ਤੇ ਆਪਣੀ ਗੱਲ ਜਿਹੜੀ ਹੈ ਦੱਸੀਏ ਵੀ ਕਿ ਸਿੰਥੈਟਿਕ ਨਸ਼ੇ ਤਾਂ ਹੀ ਬੰਦ ਹੋ ਸਕਦੇ ਨੇ ਜੇਕਰ ਖਸਖਸ ਦੀ ਖੇਤੀ ਪੰਜਾਬ ਵਿੱਚ ਆਉਂਦੀ ਹੈ। ਇੱਕ ਤਾਂ ਇਹ ਏਜੰਡਾ ਸੀ ਅੱਜ। ਦੂਜਾ ਜਥੇਬੰਦਕ ਤੌਰ ਤੇ ਇਹਨਾਂ ਨੇ ਦੱਸਤਾ ਵੀ ਜਥੇਬੰਦੀ ਨੂੰ ਭੰਗ ਕਰਤਾ, ਨਵੀਂ ਜਥੇਬੰਦੀ ਨਵੇਂ ਸਾਲ ਦੇ ਵਿੱਚ ਭਰਤੀ ਕਰਕੇ ਤੇ ਨਵੇਂ ਨਵਾਂ ਜਥੇਬੰਦਕ ਢਾਂਚਾ ਜਿਹੜਾ ਉਹ ਦੁਬਾਰੇ ਸਾਰਾ ਜਿਹੜਾ ਉਹ ਫਿਰ ਤਿਆਰ ਕੀਤਾ ਜਾਊਗਾ। ਤੇ ਇਸੇ ਤਰ੍ਹਾਂ ਆਪਣਾ ਕਾਰਡ ਨੇ ਜਿਹੜੇ, ਕਾਰਡਾਂ ਦੇ ਸੰਬੰਧ ਵਿੱਚ ਵੀ ਸੀ ਵੀ ਕਾਰਡ ਵੀ ਜਿਹੜੇ ਤੇਈ ਤੱਕ ਉਹਨਾਂ ਦੀ ਡੇਟ ਸੀ ਦੋ ਹਜ਼ਾਰ ਤੇਈ ਤੱਕ ਦੀ, ਤੇ ਉਹਨਾਂ ਨੂੰ ਵੀ ਭੰਗ ਕਰਤਾ। ਨਵੇਂ ਕਾਰਡ ਜਿਹੜੇ ਨੇ ਉਹ ਵੀ ਨਵੇਂ ਸਾਰੇ ਨਿਯੁਕਤੀਆਂ ਦੇ ਨਾਲ ਹੀ ਸਾਰੇ ਜਿਹੜੇ ਨੇ ਰਿਲੀਜ਼ ਕੀਤੇ ਜਾਣਗੇ, ਕਿਉਂਕਿ ਸ਼ਨਾਖਤੀ ਕਾਰਡ ਉਹ ਬਣਦੇ ਨੇ ਹਰ ਦਫ਼ਤਰ ਦੇ ਵਿੱਚ, ਚਾਹੇ ਆਪਾਂ ਟੋਲ ਪਲਾਜ਼ੇ ਦੇ ਵਿੱਚ ਚਲਾਉਂਦੇ ਹਾਂ, ਸਾਰਾ ਕੁਝ ਹੁੰਦਾ, ਉਹ ਸ਼ਨਾਖਤੀ ਕਾਰਡ ਨੇ ਹਰ ਦਫ਼ਤਰ ਦੇ ਵਿੱਚ ਚੱਲਦੇ ਆ, ਉਹ ਵੀ ਸਾਰੇ ਦੇ ਸਾਰੇ ਨਵੇਂ ਸਿਰੇ ਤੋਂ ਹੀ ਬਣਾ ਕੇ ਦਿੱਤੇ ਜਾਣਗੇ। ਅੱਜ ਦੇ ਇਹ ਮੇਨ ਏਜੰਡੇ ਸਨ ਤੇ ਅੱਜ ਸਾਡੇ ਵਿੱਚ ਸ਼ਾਮਲ ਹੋਏ ਨੇ ਆਪਣਾ ਅਮਰਜੀਤ ਸਿੰਘ ਜੀ, ਜਾਗਦੇ ਰਹੋ। ਅਸੀਂ ਉਹਨਾਂ ਨੂੰ ਦੁਬਾਰਾ ਫਿਰ ਜੀ ਆਇਆਂ ਕਹਿੰਦੇ ਆ ਔਰ ਧੰਨਵਾਦ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।